ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਗੁੱਡੀ ਕੱਟ ਸਲਵਾਰ ਦੀ ਕਟਿੰਗ। ਬਹੁਤ ਦੇਰ ਤੋਂ ਡਿਮਾਂਡ ਆ ਰਹੀ ਸੀਗੀ ਕਿ ਗੁੱਡੀ ਕੱਟ ਸਲਵਾਰ ਦੀ ਕਟਿੰਗ ਬਾਰੇ ਦੱਸੋ। ਸੋ ਪਹਿਲਾਂ ਵੀਡੀਓ ਬਣਾਉਣ ਦਾ ਕਦੇ ਮੌਕਾ ਨਹੀਂ ਮਿਲਿਆ। ਚਲੋ ਅੱਜ ਤੁਹਾਨੂੰ ਕਟਿੰਗ ਦੱਸਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਆਹ ਵਾਲੇ ਦੋ ਪੀਸ ਨੇ, ਆਹ ਬੰਦ ਪਾਸਾ ਮੇਰੇ ਵੱਲ ਆ ਤੇ ਆਹ ਵੀ ਇੱਕ ਪੀਸ ਹੋ ਗਿਆ। ਦੋਨੋਂ ਪੀਸ ਇਹ ਵਿਛਾ ਲੈਣੇ ਨੇ ਆਪਾਂ। ਸਭ ਤੋਂ ਪਹਿਲਾਂ ਆਪਾਂ ਮੂਹਰੀ ਰੱਖਾਂਗੇ। ਮੂਹਰੀ ਹੈਗੀ ਆ ਸਲਵਾਰ ਦੀ 7 ਇੰਚ ਤੇ 1.5 ਇੰਚ ਦਾ ਮਾਰਜਨ ਲੈ ਲੈਣਾ ਤੇ 2 ਇੰਚ ਐਕਸਟਰਾ ਮੂਹਰੀ ਲਈ ਨੀਚੇ ਛੱਡ ਲੈਣਾ। ਸਲਵਾਰ ਦੀ ਲੰਬਾਈ ਹੈਗੀ ਆ 37 ਇੰਚ। ਹੁਣ ਉੱਪਰ ਆ ਜਾਓ, ਦੇਖੋ 37 ਇੰਚ ਸਲਵਾਰ ਦੀ ਲੰਬਾਈ ਆ। 37 ਇੰਚ ਸਲਵਾਰ ਦੀ ਲੰਬਾਈ ਆ ਤਾਂ ਮੈਂ 36 ਇੰਚ ਤੇ ਮਾਰਕ ਕਰੂੰਗੀ, ਕਿਉਂਕਿ ਬਾਕੀ 1 ਜਾਂ 1.5 ਇੰਚ ਦੀ ਜਿੰਨੇ ਵੀ ਆਪਾਂ ਉੱਪਰ ਇਲਾਸਟਿਕ ਪਾਵਾਂਗੇ ਤੇ ਬੈਲਟ ਲਗਾਵਾਂਗੇ। ਉਹ ਤੋਂ ਬਾਅਦ ਦੇਖੋ ਇੱਧਰਲੇ ਪਾਸੇ ਆ ਜਾਓ, ਆਸਣ ਵਾਲੇ ਪਾਸੇ। ਇੱਧਰ ਮੈਂ 2.5 ਇੰਚ ਦਾ ਮਾਰਕ ਕਰਿਆ, ਜੋ ਜ਼ਿਆਦਾ ਪਤਲੇ ਨਾਪ ਨੇ ਤੁਸੀਂ 2 ਇੰਚ ਦਾ ਲੈ ਸਕਦੇ ਹੋ। ਉਹ ਤੋਂ ਬਾਅਦ ਆਸਣ ਹੈਗਾ ਹੈ ਜੀ 15 ਇੰਚ, ਤਾਂ ਮੈਂ 1.5 ਇੰਚ ਉੱਪਰ ਛੱਡ ਕੇ ਦੇਖੋ 15 ਇੰਚ ਦੇ ਉੱਤੇ ਮਾਰਕ ਕਰ ਲਿਆ। ਉਹ ਤੋਂ ਬਾਅਦ ਆਹ ਵਾਲਾ ਸ਼ੇਪ ਦੇਤੀ ਇਹਨੂੰ, ਤੇ ਜੋ ਨੀਚੇ ਆਹ ਵਾਲੀ ਆਪਾਂ ਨਿਸ਼ਾਨ ਲਗਾਇਆ ਮੂਹਰੀ ਦਾ, ਉਹਨੂੰ ਆਹ ਵਾਲੇ ਸਕੇਲ ਦੇ ਨਾਲ ਆਹ ਨਿਸ਼ਾਨ ਲਗਾ ਲੈਣੇ ਨੇ। ਦੇਖੋ ਜੀ, ਆਹ ਨਿਸ਼ਾਨ ਆਪਣੇ ਕੰਪਲੀਟ ਹੋ ਗਏ ਸਾਰੇ। ਹੁਣ ਆਪਾਂ ਇਸ ਦੀ ਕਟਿੰਗ ਕਰਦੇ ਹਾਂ। ਆਸਣ ਆਪਾਂ ਦੇਖੋ ਅਟੈਚ ਕਰ ਲੈਣੇ ਨੇ। ਇੱਧਰਲੇ ਪਾਸੇ ਵੀ ਦੇਖੋ ਆਹ ਵਾਲਾ ਆਸਣ ਅਟੈਚ ਕਰ ਲੈਣਾ। ਜੋ ਮੈਂ ਇਹ ਨਿਸ਼ਾਨ ਲਗਾਇਆ ਸੀਗਾ 1 ਇੰਚ ਦਾ, ਇਹਨੂੰ ਆਪਾਂ ਕਟਿੰਗ ਕਰ ਲੈਣਾ। ਇਹ ਆਪਣਾ ਫਰੰਟ ਵਾਲਾ ਆਸਣ ਹੋਊਗਾ। ਇਹ ਕਾਟ ਪਾਉਣ ਨਾਲ ਆਪਣੀ ਸਲਵਾਰ ਨੂੰ ਖਿੱਚ ਨਹੀਂ ਪੈਂਦੀ ਹੈਗੀ। ਦੇਖੋ ਇਹ ਫਰੰਟ ਹੋ ਜਾਊਗਾ ਤੇ ਆ ਬੈਕ ਵਾਲਾ ਹੋ ਜਾਊਗਾ। ਹਾਂਜੀ, ਇੱਕ ਮੇਨ ਗੱਲ, ਜੋ ਇਹ ਮੈਂ ਸਲਵਾਰ ਕੱਟੀ ਸੀ, ਭਾਰੀ ਨਾਪ ਵਾਲਿਆਂ ਦੀ ਸੀਗੀ। ਇਹ ਤਾਂ ਮੈਂ ਦੇਖੋ ਫੁੱਲ ਘੇਰਾ ਉਹਨਾਂ ਦਾ ਜਿੰਨਾ ਸੀਗਾ 21 ਇੰਚ ਤੇ ਕਟਿੰਗ ਕਰੀ ਆ, ਪਰ ਜੇਕਰ ਤੁਹਾਡੀ ਹਿੱਪ ਹੈਗੀ ਆ 20 ਇੰਚ ਤਾਂ ਉਹਦਾ ਹਾਫ ਕਰ ਲੈਣਾ 10, ਤਾਂ ਇਹਦੇ ਵਿੱਚ ਤੁਸੀਂ 4 ਜਾਂ 5 ਇੰਚ ਐਕਸਟਰਾ ਲੈਣਾ ਹੁੰਦਾ ਹੈ, ਕਿਉਂਕਿ ਇਹਦਾ ਜ਼ਿਆਦਾ ਘੇਰਾ ਨਹੀਂ ਹੁੰਦਾ ਸਲਵਾਰ ਦਾ। ਇਹ ਜੋ ਪਤਲੇ ਨਾਪ ਵਾਲਿਆਂ ਦੀ ਇਸ ਤਰ੍ਹਾਂ ਸਲਵਾਰ ਕੱਟਣੀ ਆ, ਦੇਖੋ 2 ਇੰਚ ਉੱਪਰ ਛੱਡ ਲੈਣਾ ਹੈ ਆਪਾਂ, ਤੇ ਨੀਚੇ ਜਿੰਨਾ ਵੀ ਉਹਨਾਂ ਦਾ ਆਸਣ ਆ ਦੇਖੋ 13, 13.5 ਉਹਦੇ ਤੇ ਮਾਰਕ ਕਰ ਲੈਣਾ ਹੈ। ਤੇ ਸੇਮ ਉਸ ਤਰ੍ਹਾਂ 2 ਇੰਚ ਦੀ ਕਾਟ। ਦੇਖੋ ਇਹ ਵਾਲੀ ਕਟਿੰਗ ਇੱਥੋਂ ਹੋਵੇਗੀ ਜੋ ਪਤਲੇ ਨਾਪ ਹੁੰਦੇ ਨੇ।